ਅੱਜ ਵਾਰਡ ਨੰਬਰ 44 ਦੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਦੀ ਤੁਹਾਡੇ ਨਾਲ ਗੱਲ ਕਰਵਾਉਣ ਜਾ ਰਹੇ ਹਾਂ। ਇਸ ਵਾਰਡ ਦੀ ਉਮੀਦਵਾਰੀ ਇਸ ਲਈ ਖਾਸ ਹੈ ਕਿਉਂਕਿ ਇਸ ਵਾਰਡ ਦੀ ਜਿੰਨੀ ਵੀ ਡਿਵੈਲਪਮੈਂਟ ਹੈ, ਆਮ ਆਦਮੀ ਪਾਰਟੀ ਦੇ ਰਾਜ ਵਿੱਚ ਹੀ ਹੋਈ ਹੈ। ਇੱਥੋਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਉਤਾਰਿਆ ਹੈ ਰਵੀ ਸ਼ੇਰ ਸਿੰਘ ਖਾਲਸਾ ਜੀ ਨੂੰ, ਰਵੀ ਸ਼ੇਰ ਸਿੰਘ ਸ਼ੇਰਾ ਜੀ ਨੂੰ।
ਜੀ।
ਰਵੀ ਸ਼ੇਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਦਾਸ ਨੂੰ ਇੰਨਾ ਕਾਬਿਲ ਸਮਝਿਆ ਜੀ।
ਰਵੀ ਸ਼ੇਰ ਜੀ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਹੜੀ ਵੋਟ ਹੈ ਉਹ ਡਿਵੈਲਪਮੈਂਟ ਦੇ ਆਧਾਰ ਤੇ ਮੰਗ ਰਹੇ ਹੋ ਜਾਂ ਕੁਝ ਹੋਰ ਏਜੰਡੇ ਨੇ ਆਪਣੇ?
ਜਿਹੜੀ ਵੋਟ ਆ, ਜਿਹੜੀ ਡਿਵੈਲਪਮੈਂਟ ਹੋਈ ਆ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਸਰਦਾਰ ਤਲਬੀਰ ਸਿੰਘ ਜੀ ਗਿੱਲ, ਇਹਨਾਂ ਦੀ ਰਹਿਨੁਮਾਈ ਹੇਠ ਜਿੰਨੇ ਵੀ ਕਾਰਜ ਹੋਏ ਨੇ ਵਾਰਡ ਨੰਬਰ 44 ਦੇ, ਉਸ ਮੁੱਦੇ ਤੇ ਵੀ ਵੋਟਾਂ ਮੰਗੀ ਜਾਂਦੀਆਂ ਨੇ। ਬਾਕੀ ਜਿਹੜਾ ਮਾਨ ਸਾਹਿਬ ਦਾ ਸੁਨਹਿਰੀ ਸੁਪਨਾ ਹੈਗਾ ਵਾ ਖੁਸ਼ਹਾਲ ਪੰਜਾਬ ਦਾ, ਉਸ ਮੁੱਦੇ ਤੇ ਵੀ ਵੋਟਾਂ ਮੰਗੀਆਂ ਜਾਂਦੀਆਂ ਨੇ।
ਤੇ ਰਵੀ ਸ਼ੇਰ ਜੀ, ਤੁਹਾਡੀ ਜਿਹੜੀ ਆ ਸੰਤ ਭੂਰੀ ਵਾਲਿਆਂ ਦੇ ਨਾਲ ਵੀ ਬਹੁਤ ਨਜ਼ਦੀਕੀ ਰਹੀ ਹੈ। ਮੈਂ ਬਤੌਰ ਪੱਤਰਕਾਰ ਜਦੋਂ ਕਵਰੇਜ ਕਰਦਾ ਰਿਹਾ, ਸਾਨੂੰ ਪਤਾ ਕਿ ਜਦੋਂ ਪਾਰਟੀ ਸੁਪਰੀਮੋ ਇੱਥੇ ਆਏ ਸੀਗੇ, ਉਸ ਸਮੇਂ ਵੀ ਤੁਸੀਂ ਸੰਤ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਦੇ ਨਾਲ ਮੌਜੂਦ ਸੀਗੇ ਅਤੇ ਉਹਨਾਂ ਵੱਲੋਂ ਵੀ ਜਿਹੜਾ ਆ ਬੜਾ ਉਪਰਾਲਾ ਕੀਤਾ ਗਿਆ ਇਸ ਵਾਰਡ ਨੂੰ ਖੂਬਸੂਰਤ ਬਣਾਉਣ ਵਾਸਤੇ, ਗ੍ਰੀਨ ਬੈਲਟ ਬਣਾਈ ਗਈ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦਾਸ ਦਾ ਜਿਹੜਾ ਜੀਵਨ ਆ ਜੀ, ਮੈਂ ਤਕਰੀਬਨ 2 ਸਾਲ ਦਾ ਹਾਂ ਬਚਪਨ ਚ ਮਾਤਾ ਜੀ ਦੇਹਾਂਤ ਕਰ ਗਏ ਸੀ। ਪਿਤਾ ਜੀ ਵੱਡੇ ਮਹਾਂਪੁਰਸ਼ਾਂ ਦੇ ਸੇਵਾਦਾਰ ਸੀ। ਦਾਸ ਦਾ ਜੀਵਨ ਜਿਹੜਾ 24 ਸਾਲ ਇਸ ਡੇਰੇ ਬਤੀਤਿਆ ਜੀ ਤੇ ਮਹਾਂਪੁਰਸ਼ਾਂ ਦਾ ਸਿਰ ਤੇ ਹੱਥ ਆ ਜੀ, ਕਿਉਂਕਿ ਮਹਾਂਪੁਰਸ਼ਾਂ ਦੇ ਇੱਥੇ ਹੀ ਸੰਗ ਕਰਕੇ ਜੀਵਨ ਬਤੀਤ ਹੋਇਆ ਵਾ। ਬਾਕੀ ਮਹਾਂਪੁਰਸ਼ਾਂ ਦਾ ਜਿਹੜਾ ਸੁਪਨਾ ਹੈਗਾ ਵਾ, ਜਿਹੜਾ ਇੱਥੋਂ ਦਾ ਪੂਰੇ ਅੰਮ੍ਰਿਤਸਰ ਦਾ ਹੀ ਮੈਂ ਕਹਿੰਦਾ, ਗੁਰੂ ਰਾਮਦਾਸ ਦੀ ਪਾਵਨ ਨਗਰੀ ਆ, ਉਹਨਾਂ ਦਾ ਸੁਪਨਾ ਵਾ, ਮਤਲਬ ਜਿਹੜਾ ਗ੍ਰੀਨ ਬੈਲਟ ਜਿਹੜੀ ਹੈ ਨਹਿਰ ਦੇ ਨਾਲ ਪਕੜਨ ਦੀ ਬਣੀ ਆ, ਇੱਥੇ ਇਸ ਤਰ੍ਹਾਂ ਗ੍ਰੀਨ ਬੈਲਟ ਸਾਰੀਆਂ ਬਣਨ, ਖੁਸ਼ਹਾਲ ਹੋਵੇ ਅੰਮ੍ਰਿਤਸਰ, ਖੁਸ਼ਹਾਲ ਹੋਵੇ, ਹਰਿਆਵਲ ਭਰਾ ਹੋਵੇ, ਇਹ ਮਹਾਂਪੁਰਸ਼ਾਂ ਦਾ ਸੁਪਨਾ ਵਾ। ਸਾਫ ਸੁਥਰਾ ਅੰਮ੍ਰਿਤਸਰ ਹੋਵੇ, ਕਿਉਂਕਿ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਨਗਰੀ ਆ, ਕਿਉਂਕਿ ਵਰਲਡ ਤੋਂ ਸਾਰੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਆ। ਸਾਫ ਸੁਥਰਾ ਵਾਤਾਵਰਨ ਹੋਵੇ, ਹਰ ਚੀਜ਼ ਸਾਫ ਸੁਥਰੀ ਹੋਵੇ, ਮਹਾਂਪੁਰਸ਼ਾਂ ਦਾ ਇਹ ਸੁਪਨਾ ਜੀ।
ਜੇਕਰ ਰਵੀ ਸ਼ੇਰ ਜੀ, ਤੁਹਾਨੂੰ ਪਬਲਿਕ ਜਿਹੜੀ ਜਿਤਾਉਂਦੀ ਹੈ, ਕਿਉਂਕਿ ਅਕਸਰ ਤੁਹਾਡੇ ਐਮਐਲਏ ਵਿਧਾਇਕ ਨਿੱਝਰ ਸਾਹਿਬ ਵੀ ਇਹ ਗੱਲ ਕਹਿੰਦੇ ਰਹੇ ਨੇ ਕਿ ਸ਼ਹਿਰ ਨੂੰ ਆਪਾਂ ਸੁੰਦਰ ਤੇ ਹਰਿਆ ਭਰਿਆ ਕਰਨਾ ਹੈ।
ਜੀ।
ਤੁਸੀਂ ਕੀ ਸੋਚ ਕੇ ਚੱਲਦੇ ਹੋ ਕਿ ਵਾਰਡ ਵਿੱਚ ਕਿਹੜੇ ਸੁਧਾਰ ਤੁਸੀਂ ਆ ਜਿਹੜੇ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਵਾਰਡ 'ਚ ਦੇਖੋ, ਸਭ ਤੋਂ ਪਹਿਲਾਂ ਸੁਧਾਰ ਕੋਈ ਸੀਵਰ ਪਾਣੀ ਜ਼ਿਆਦਾ ਮੁਸ਼ਕਲ ਆਈ ਹੈ ਜਾਂ ਮੁੱਢਲੀਆਂ ਜਿਹੜੀਆਂ ਮੁਸ਼ਕਲਾਂ ਇਹ ਆਉਂਦੀਆਂ ਹੈ, ਕੋਈ ਗਲੀਆਂ ਨਾਲੀਆਂ ਹੈਗੀਆਂ ਵਾ ਜਿਹੜੀਆਂ ਰਹਿ ਗਈਆਂ ਰਹਿੰਦੇ ਖੁੰਦੇ, ਉਹ ਵੀ ਬਹੁਤ ਜਲਦੀ ਹੱਲ ਹੋ ਜਾਣਗੀਆਂ। ਜਿਵੇਂ ਤੁਸੀਂ ਰੋਡ ਰਾਡ ਕੋਈ ਬਣਨ ਵਾਲੇ, ਉਹ ਵੀ ਬਹੁਤ ਜਲਦੀ ਬਣ ਜਾਣਗੇ ਜੀ। ਬਾਕੀ ਮੁਹੱਲਾ ਕਲੀਨਿਕ ਆ, ਲੋਕਾਂ ਦੀ ਇਹ ਮੰਗ ਹੈਗੀ ਮੁਹੱਲਾ ਕਲੀਨਿਕ ਇੱਥੇ ਵੀ ਖੁੱਲ੍ਹਿਆ ਜਾਵੇ। ਬਹੁਤ ਜਲਦੀ ਹੀ ਮੁਹੱਲਾ ਕਲੀਨਿਕ ਵੀ ਲੈ ਕੇ ਆਵਾਂਗੇ, ਮਾਨ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ। ਮੁਹੱਲਾ ਕਲੀਨਿਕ ਵੀ ਜਲਦੀ ਅਸੀਂ ਲੈ ਕੇ ਆਉਂਦੇ ਆ ਜੀ।
ਸੋ ਇੰਨੀ ਕੁ ਬੇਨਤੀ ਨਾਲ ਇਜਾਜ਼ਤ ਲੈਂਦੇ ਆ ਜੀ। ਕੈਮਰਾਮੈਨ ਅਵਤਾਰ ਸਿੰਘ ਖਾਲਸਾ ਦੇ ਨਾਲ ਗਗਨਦੀਪ ਸਿੰਘ ਬੇਦੀ, ਅੰਮ੍ਰਿਤਸਰ।